ਸਿਵਲ ਲਾਈਨ ਦੇ ਵਿੱਚ ਇੱਕ ਇਨਫੋਰਮੇਸ਼ਨ ਦੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਬਾਈਕ ਚੋਰੀ ਹੋ ਰਹੀ ਹੈ ਇਸ ਸੰਬੰਧੀ ਸਾਡੇ ਐਫਆਈਆਰ ਵੀ ਦਰਜ ਹੈਗੀ ਹੈ ਜੀ 185 ਨੰਬਰ 10924 ਦਾ ਉਹਨੂੰ ਫਾਲੋਅ ਅਪ ਕਰਦੇ ਹੋਏ ਸਾਡੇ ਅਸਿਸਟੈਂਟ ਸਾਹਿਬ ਨੇ ਬੜਾ ਅੱਛਾ ਕੰਮ ਕੀਤਾ ਹੈ ਕਿ ਬੁਲੱਟ ਮੋਟਰਸਾਈਕਲ ਜਿਹੜੇ ਵੱਡੇ ਮੋਟਰਸਾਈਕਲ ਚੋਰੀ ਕਰਦੇ ਸੀ ਉਹ ਵਿਰੋ ਇੱਕ ਮੁੰਡਾ ਅਸੀਂ ਅਫੀਡੇਂਡ ਕੀਤਾ ਜਿਹਦਾ ਨਾਮ ਹੈਗਾ ਜਗਰੂਪ ਸਿੰਘ ਉਰਫ ਲੱਕੀ ਤੇ ਇਹ ਬੜੀ ਇੰਟਰਸਟਿੰਗ ਗੱਲ ਹੈ ਥੋੜੇ ਟਾਈਮ ਹੀ ਪਹਿਲਾਂ ਮਲੇਸ਼ੀਆ ਤੋਂ ਆਇਆ ਸੀਗਾ 4 ਮਹੀਨੇ ਮਲੇਸ਼ੀਆ ਤੋਂ ਲਾ ਕੇ ਲੇਸ਼ਾ ਤੋਂ ਵਾਪਸ ਜਦੋਂ ਆਇਆ ਇਹ ਤੇ ਆ ਕੇ ਥੋੜਾ ਜਿਹਾ ਨਸ਼ੇ ਚ ਪੈ ਗਿਆ ਉਸ ਤੋਂ ਬਾਅਦ ਇਹ ਆਪਣਾ ਇਸ ਕੰਮਾਂ ਦੇ ਵਿੱਚ ਬੈ ਕੇ ਇਹਨੇ ਦੋ ਜਗ੍ਹਾ ਤੋਂ ਮੋਟਰਸਾਈਕਲ ਚੋਰੀ ਕੀਤੀ ਸੀਗੇ ਇੱਕ ਸਪਲੈਂਡਰ ਇੱਕ ਬੁਲੱਟ ਬਾਈਕ ਤੇ ਉਹ ਅਸੀਂ ਦੋਵੇਂ ਰਿਕਵਰ ਕਰ ਲਏ ਨੇ ਫਰਦਰ ਹੋਰ ਵੀ ਰਿਕਵਰੀ ਹੋਣ ਦੇ ਚਾਂਸਸ ਹੈਗੇ ਨੇ ਸਾਡੇ ਐਸਐਚਓ ਸਾਹਿਬ ਅਮੋਲਕ ਐਸਐਚਓ ਸਿਵਲ ਲਾਈਨ ਇਸ ਦੇ ਕੇਸ ਦੇ ਵਿੱਚ ਬੜੀ ਗੰਭੀਰਤਾ ਨਾਲ ਲੱਗ ਰਿਹਾ ਕਿਉਂਕਿ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਸਾਡੇ ਸੀਪੀ ਸਾਹਿਬ ਦੇ ਬੜੇ ਸਖਤ ਹਦਾਇਤ ਹੈਗੀ ਹੈ ਕਿ ਜਿਹੜੀ ਜ਼ੀਰੋ ਟੋਲਰੈਂਸ ਹੈ ਇਸ ਕ੍ਰਾਈਮ ਦੇ ਉੱਪਰ ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੀ ਹੋਈ ਮੋਟਰਸਾਈਕਲ ਦੀ ਖਬਰ ਕਰ ਰਹੇ ਹਾਂ ਸਰ ਕਿਥੋਂ ਆਇਆ ਵਾਲਾ ਤੇ ਉਮਰ ਕਿੰਨੀ ਹੈ ਇਹ ਜੀ ਉਮਰ ਇਹਦੀ ਹੈਗੀ 26 ਸਾਲ ਪਲੱਸ 2 ਪੜਿਆ ਜੀ ਇਹ ਤੇ ਇਹ ਰੈਨਵਾਲਾ ਰਾਜਸਥਾਨੀ ਏਰੀਆ ਠਾਣੇ ਰਾਜਸਥਾਨੀ ਦੇ ਏਰੀਆ ਰੈਨਵਾਲਾ ਹੈਗਾ ਤੇ ਇਹ ਹੁਣ ਮਲੇਸ਼ੀਆ ਤੋਂ ਆ ਕੇ ਬਸ ਇਹ ਕੱਲਾ ਹੀ ਸਰ ਕੀ ਨਾਲ ਹੋਰ ਵੀ ਦੇ ਕੋਈ ਨਹੀਂ ਫਿਲਹਾਲ ਇਹ ਕੱਲਾ ਹੀ ਆਇਡੈਂਟੀਫਾਈ ਹੋਇਆ ਥੋ ਜਿਹੜਾ ਇੱਕ ਮੁੰਡਾ ਹੋਰ ਹੋਊਗਾ ਉਹ ਹਾਲੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਉਸ ਬਾਰੇ ਕਿ ਤੁਹਾਨੂੰ ਫੜਾਂਗੇ ਤੇ ਚੋਰੀ-ਚੋਰੀ ਕਰਦਾ ਸੀਗਾ ਤੇ ਇਹ ਫਿਰ ਗੱਗੂ ਕਿੱਥੇ ਅਗੇ ਅਗੇ ਸੇਲ ਕਰਨ ਦੀ ਕੋਸ਼ਿਸ਼ ਕਰਦੇ ਸੀ ਬਟ ਜਿਹੜੇ ਦੋ ਮੋਟਰਸਾਈਕਲ ਇਹਨਾਂ ਕੋਲ ਸੇਲ ਨਹੀਂ ਹੋਈ ਸੀ ਇਹਲੇ ਇਹਨਾਂ ਨੇ ਆਪਣੇ ਘਰ ਹੀ ਲਾਏ ਹੋਏ ਸੀਗੇ ਥੋੜੇ ਥੋੜੇ ਕਬਰ ਜਿਦਾਂ ਸਰ ਇਹ ਕਿੱਥੇ ਤੇਰੇ ਪਿੰਡ ਦਾ ਰਹਿਣ ਵਾਲਾ ਕਿਹੜਾ ਰਾਜਾ ਸਿੰਘ ਜੀ ਪਹਿਲਾਂ ਤਾਂ ਰਾਜਾ ਸਿੰਘ タリーਵਾਲ ਟਾਰੀਵਾਲ ਠਾਣੇ ਚੋਰੀ ਦੇ ਤੰਦੇ ਕਿਉਂ ਆਏ ਪੁਲਿਸੀਆ ਤੋਂ ਜੀ ਦੇਖੋ ਇਹ ਜੀ ਬੜੀ ਸੰਗਤਿਆਉ ਮਾੜੀ ਹੋਗੀ ਉਸੇ ਕਰਕੇ ਇਹਨਾਂ ਨੂੰ ਪੈਸੇ ਦੀ ਨੀਡ ਕਰਕੇ ਇਹਨਾਂ ਨੇ ਇਹ ਛੱਡ ਕੇ ਪਹੁੰਚਾ ਸਰ ਬੁਲਟ ਮੋਟਰਸਾਈਕਲ ਦਾ ਮੋਰਸੇਸ਼ਾ ਜਰ ਹਾਂਜੀ ਬੁਲਟ ਮੋਟਰਸਾਈਕਲ ਦੇ ਜ਼ਿਆਦਾ ਪੈਨਾਂ ਹੁੰਦੇ ਸੀ ਸਰ ਗੁਰਦੁਆਰਾ ਦੀ ਚੋਰੀ ਕਰਦਾ ਹੀ ਜ਼ਿਆਦਾ ਕਿੱਧਰ ਚੋਰੀ ਕਰਦੇ ਨਹੀਂ ਪਾਰਕਿੰਗ ਦੇ ਵਿੱਚ ਨਹੀਂ ਪਾਰਕ ਕਰ ਇਸ ਵਕਤ ਕਿੰਨੇ ਕੁ ਅਜ ਤੱਕ ਦੀ ਚੋਰੀ ਨਹੀਂ ਅਜ ਤੱਕੇ ਕਾਫੀ ਕੁਝ ਘਰੇ ਨੇ ਬਟ ਸਾਡੇ ਕੋਲ ਹੁਣ ਰਿਕਵਰ ਹੁੰਦੇ ਸਪਲੈਂਡਰ ਇੱਕ ਬੁਲਟ ਮੋਟਰਸਾਈਕਲ ਹੋਇਆ ਦੋ ਮੋਟਰਸਾਈਕਲ ਬੇਖਬਰ ਹੋਏ ਨੇ ਹੋਰ ਵੀ ਚਾਂਸਸ ਆਗੇ ਰਿਕਵਰੀ ਦੇ ਸਰ ਪਾਰਕਿੰਗ ਵਿੱਚ ਬਕਾਇਦਾ ਪਰਚੀ ਮਿਲਦੀ ਹੈ ਜੀ ਜਿਹੜੇ ਪਾਰਕਿੰਗ ਵਾਲੇ ਉਹ ਕਿਸੇ ਇਹ ਪਾਰਕਿੰਗ ਵੀ ਓਪਨ ਪਾਰਕਿੰਗ ਵੀ ਹੈਗੀ ਹੈ ਨਾ ਕਿ ਜਗ੍ਹਾ ਅੱਛਾ ਓਪਨ ਪਾਰਕ ਓਪਨ ਪਾਰਕ ਸਰ ਕਿੰਨੀ ਕਾਮਯਾਬੀ ਸੋਲੋ ਕਾਫੀ ਜਿਆਦਾ ਨਹੀਂ ਦੇਖੋ ਇਥੇ ਸਾਡੇ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵਾਰਦਾਤਾ ਹੋ ਰਹੀਆਂ ਉਹ ਤੋਂ ਜ਼ਿਆਦਾ ਅਸੀਂ ਟਰੇਸ ਵੀ ਕਰ ਚੁੱਕੇ ਹੋਏ ਆਂ ਤੇ ਅਸੀਂ ਹੋਰ ਵੀ ਟਰੇਸ ਕਰਾਂਗੇ ਫਿਰ ਅਸੀਂ ਕਾਮਯਾਬੀ ਸਮਝਦੇ ਹਾਂ ਕਿ ਜਿਹੜੇ ਮਾੜੇ ਬੰਦੇ ਹੈਗੇ ਨੇ ਜਿਹੜੇ ਚੀਜ਼ਾਂ ਦੇ ਉੱਪਰ ਕੰਮ ਕਰ ਰਹੇ ਨੇ ਅਸੀਂ ਉਹਨਾਂ ਨੂੰ ਆਪਾਂ ਕਾਬੂ ਕਰੀਏ ਸਰ ਗੋਲਡਰ ਦਾ ਹੋਰ ਕੀ ਰਿਕਵਰ ਕੀਤਾ ਇਹ ਕੋਲਡਰ ਮੋਟਰ ਸੀ ਇੱਕ ਸਪਲੈਂਟਰ ਮੋਟਰ ਸੀ ਕੋਲਡਰ ਸਪੀਨ ਸੀਗੀ ਹੈ ਇਹ ਬੰਦੇ ਦਾ ਨਹੀਂ ਇਹਦਾ ਜ਼ਵਾਰਦਾਤ ਕੀਤੀ ਹੈ ਨੇ ਜੀ ਆਪਾਂ ਨੇ ਇਹ ਕਿੱਥੋਂ ਬੁੜ ਚੁੱਕਿਆ ਸੀ ਇਹਨੇ ਕੁਛ ਨਹੀਂ ਡਿਟੇ ਹਾਂ ਜੀ ਸਰ ਇਹ ਬਲੂਡ ਮੋਟਰਸਾਈਕਲ ਜੀ ਇਹਨਾਂ ਨੇ ਫੜਿਆ ਇੱਥੋਂ ਆ ਜਿਹੜਾ ਸਟੇਸ਼ਨ ਸਟੇਸ਼ਨ ਦੇ ਸਾਹਮਣੇ ਓਪੋਜ਼ਿਟ ਸਟੇਸ਼ਨ ਤੋਂ ਸਟੇਸ਼ਨ ਦੇ ਕੋਲ ਸਿਵਲ ਲਾਈਨ ਦੇ ਵਿੱਚ ਸਟੇਸ਼ਨ ਦੇ ਮੱਧ ਉੱਪਰ ਦੇ ਬੈਕਗ੍ਰਾਉਂਡ ਕੀ ਪਰਿਵਾਰ ਮੈਂਬਰ ਚ ਕੀ ਹੈ ਦੇਖੋ ਜੀ ਪਰਿਵਾਰ ਇਹਦਾ ਫਾਦਰ ਵੀ ਇਹਦਾ ਲੇਬਰ ਕਰਦਾ ਤੇ ਮਦਰ ਵੀ ਇਹਦੇ ਕੰਮ ਕਰਦੇ ਨੇ ਕੀ ਕੀਮਾ ਕਰ ਪਰਵਾਹ ਨਸ਼ੇ ਦੀ ਨਹੀਂ ਕਰਦਾ ਜੀ ਰਿਟਰ ਹੈਗਾ ਦੇਖ ਕੇ ਹੈਗਾ ਨਸ਼ੇ ਦੀ ਪੂਤੀ ਕਰਕੇ ਫਿਰ ਇਹ ਆਈ ਥਿੰਕ ਸੋ ਆਈ ਥਿੰਕ ਸੋ ਇਹ ਬਲੀਸ਼ਰ ਰੈ residenciy ਉਥੋਂ ਨਾ residenciy ਉਹ ਵਰ ਪਰਮਟ ਤੇ ਗਿਆ ਸੀ ਉਹ ਤੋਂ ਵਾਪਸ ਆ ਗਿਆ ਸੀ ਟਾਰਗੇਟ ਏਰੀਆ ਕਿਹੜੇ ਕਿਹੜੇ ਹੁੰਦੇ ਸੀ ਜ਼ਿਆਦਾ ਕਰੇ ਇਹਦੇ ਟਾਰਗੇਟ ਏਰੀਆ ਠੀਕ ਨਹੀਂ ਉਹ ਕੁਝ ਨਹੀਂ ਇਹ ਸਿਟੀ ਦੇ ਵਿੱਚ ਜਿਹੜਾ ਹੋਇਆ ਇਹਨਾਂ ਨੂੰ ਮਿਲ ਗਿਆ ਜਿਹੜਾ ਇਹਨਾਂ ਨੂੰ ਉਹ ਕਰ ਦੇਣਾ ਹੈ ਡੇਲੀ ਇਹਨੇ ਅਪ ਡਾਊਨ ਕਰਦਾ ਸਿਟੀ ਦੇ ਦਾ ਉਹ ਕਿਤਾ ਹੈ ਜਿਹੜੇ ਕਹਿੰਦੇ ਡੇਲੀ ਅਪ ਡਾਊਨ ਜਦੋਂ ਵੀ ਇਹਨਾਂ ਦਾ ਟਾਈਮ ਮਿਲਦਾ ਸੀ ਉਹ ਕਰ ਦਿੰਦੇ ਸੀ ਹੋਰ ਕਿਨੇ ਚੁੱਕਿਆ ਜਦੋਂ ਮੋਟਰਸਾਈਕਲ ਜੇ ਨਹੀਂ ਹਲੇ ਫਿਰ ਹਾਲ ਅਸੀਂ ਦੂਰ ਖਬਰ ਕਿਤੇ ਆ ਹੋਰ ਵੀ ਹੈਗੇ ਨੇ ਹੋਰ ਵੀ ਰਿਕਵਰੀ ਕਰਨਗੇ ਜੀ ਪਹਿਲਾਂ ਵੀ ਕੋਈ ਪਰਚਾ ਨਹੀਂ ਨਹੀਂ ਇਹਨਾਂ ਦਾ ਕੋਈ ਬੈਕਲੌਂਡ ਨਹੀਂ ਹੈਗਾ ਜੀ ਅਲੱਹਾ